ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਆਜੋ ਆਪਾਂ ਤੁਹਾਨੂੰ ਸ਼ਾਮ ਦੇ ਕੰਮ ਧੰਦੇ ਦਿਖਾਈਏ। ਸ਼ਾਮ ਦੇ 7 ਵੱਜ ਚੁੱਕੇ ਆ ਜੀ। ਆਪਾਂ ਪਸ਼ੂ ਪਾਣੀ ਪਿਆ ਕੇ ਮੈਂ ਇੱਧਰ ਕਰਤੇ ਆ ਤੇ ਇੱਧਰ ਆਹ ਧਾਰ ਚੋਣ ਵਾਸਤੇ ਖੜੀ ਆ, ਇਹਦਾ ਪਾੜਾ ਪਾਇਆ ਪਿਆ ਇੱਥੇ। ਮੈਂ ਕਿਹਾ ਇਹਨੂੰ ਥੋੜ੍ਹੀ ਜਿਹੀ ਤਾਂਘ ਜਿਹੀ ਕਰ ਲੈਣ ਦੋ ਵੀ ਪਾੜਾ ਪਿਆ, ਮੈਨੂੰ ਧਾਰ ਚੋਊਗੀ, ਫੇਰ ਮਿਲੂਗੀ ਛੇਤੀ। ਇੱਧਰ ਆਪਾਂ ਅੱਧੇ ਕੁ ਪੱਠੇ ਰਲਾ ਤੇ, ਅੱਧੇ ਕੁ ਰਲਾਉਣ ਵਾਲੇ ਆ, ਕਿਉਂਕਿ ਜਦੋਂ ਮੱਝ ਦੀ ਧਾਰ ਚੋਈ ਆਪਾਂ ਉੱਧਰਲੀ ਗੁੱਠ ਵੱਲ ਕਰਨੇ ਆ ਪੱਠੇ। ਤੇ ਗਰਮੀ ਬਹੁਤ ਹੋਈ ਪਈ ਆ ਜੀ, ਸ਼ਾਮ ਹੋ ਗਈ ਆ, ਫੇਰ ਵੀ ਗਰਮੀ ਇੰਨੀ ਹੋਈ ਪਈ ਆ। ਮੀਂਹ ਥੋੜ੍ਹਾ ਪਿਆ, ਰੱਬ ਨੇ ਬਹੁਤ ਤਾ ਲਾਇਆ ਹੋਇਆ। ਤੇ ਚਲੋ ਜੀ, ਆ ਜਾਓ ਤੁਹਾਨੂੰ ਆਪਾਂ ਇੱਧਰ ਆਪਾਂ ਗੋਹਾ ਵੀ ਚੱਕ ਲਿਆ, ਗੋਹਾ ਚੱਕ ਕੇ ਸੁੰਬਰ ਸੂਰਤਾ ਸਭ ਤੇ ਪੱਖੇ ਛੱਡੇ ਵੇ ਆ। ਇਹ ਥਾਂ ਸੁੱਕ ਜੂਗਾ, ਰਾਤ ਨੂੰ ਆਪਾਂ ਪੱਖੇ ਬੰਦ ਕਰ ਦਾਂਗੇ, ਕਿਉਂਕਿ ਆਪਣੇ ਪਸ਼ੂ ਬਾਹਰ ਹੁੰਦੇ ਆ। ਤੇ ਇੱਧਰ ਸਰਦਾਰ ਜੀ ਤੇ ਪਾਪਾ ਜੀ ਵਾਹ ਰਹੇ ਆ ਪੱਠਿਆਂ ਨੂੰ ਥਾਂ, ਤੇ ਆਪਾਂ ਤੁਹਾਨੂੰ ਬਾਹਰ ਦਾ ਵਿਊ ਦਿਖਾ ਦਿੰਨੇ ਆ ਵੀ ਕਿਸ ਤਰ੍ਹਾਂ ਦਾ ਵਾ। ਲਓ ਜੀ, ਦੇਖੋ ਤੁਸੀਂ ਵੀ ਬਾਹਰ ਦਾ ਵਿਊ। ਇਹ ਆਪਾਂ ਥਾਂ ਦਿੱਤਾ ਵਾਹ। ਇੱਧਰ ਟਰੈਕਟਰ ਵਗ ਰਿਹਾ। ਪਹਿਲਾਂ ਤਵੀਆਂ ਮਾਰੀਆਂ, ਕਿਉਂਕਿ ਪੱਠੇ ਉੱਚੇ ਵੱਢੇ ਸੀ, ਥੱਲਿਓਂ ਪੱਕੇ ਵੇ ਸੀ ਪੱਠੇ, ਪਸ਼ੂ ਖਾਂਦੇ ਨਹੀਂ ਸੀਗੇ ਤੇ ਉੱਚੇ ਵੱਢਤੇ ਸੀ। ਤੇ ਹੁਣ ਪਹਿਲਾਂ ਤਵੀਆਂ ਮਾਰ ਕੇ ਉਹ ਸਾਰੇ ਹੀ ਕਰਚੇ, ਉਹ ਕਰਚਿਆਂ ਨੂੰ ਲਾਇਆ। ਹੁਣ ਪਹਿਲਾਂ ਕੱਦੂ ਕਰਕੇ ਆਏ ਆ ਤੇ ਹੁਣ ਟਾਈਮ ਸੀਗਾ ਵਾਹ ਕੇ ਥੋੜ੍ਹੇ ਦਿਨ ਖੁੱਲ੍ਹੀ ਛੱਡ ਦਾਂਗੇ ਪੈਲੀ। ਕੀ ਕਹਿਣਾ ਚਾਹੋਗੇ ਪਾਪਾ ਜੀ, ਦੱਸੋ, ਤੁਹਾਡੀ ਵੀਡੀਓ ਬਣਦੀ ਹੈ। ਕਿਵੇਂ ਆ ਗਰਮੀ ਦਾ? ਕੀ ਕਹੋਗੇ ਤੁਸੀਂ? ਇੱਧਰ ਕਿਵੇਂ ਆ ਗਰਮੀ ਦਾ?
ਬਹੁਤ ਆ।
ਟਰੈਕਟਰ ਦਾ ਖੜਕਾ ਹੋ ਰਿਹਾ ਤੇ ਆਵਾਜ਼ ਸੁਣਦੀ ਨਹੀਂ ਪਈ। ਉਹ ਆਪਣੀ ਤਰਵੈਣੀ। ਉਹ ਉੱਥੇ ਹਜੇ ਦੂਰ ਝੋਨਾ ਲੱਗਾ।
ਚਲੋ ਜੀ, ਆਪਾਂ ਚੱਲਦੇ ਆਂ ਘਰੇ। ਚੋਈਏ ਧਾਰ ਤੇ ਧਾਰ ਚੋ ਕੇ ਕਰੀਏ ਚੁੱਲ੍ਹੇ ਚੌਂਤੇ ਦਾ ਕੰਮ, ਰਸੋਈ ਦੇ ਵਿੱਚ ਬਣਾਈਏ ਸਬਜ਼ੀ ਤੇ ਲਾਈਏ ਰੋਟੀਆਂ। ਠੀਕ ਹੈ ਜੀ, ਮਿਲਦੇ ਆਂ ਫਿਰ ਕੁਛ ਟਾਈਮ ਬਾਅਦ। ਲਓ ਜੀ, ਧਾਰ ਲਈ ਆ ਚੋ ਆਪਾਂ ਤੇ ਮੱਝ ਨੂੰ ਕਰਤਾ ਪਾਸੇ। ਤੇ ਹੁਣ ਆਪਾਂ ਇਹਨੇ ਦਾਣੇ ਦਾਣੇ ਵਾਲਾ ਭਾੜਾ ਖਾ ਲਿਆ ਤੇ ਦੂਜਾ ਦਿੱਤਾ ਛੱਡ। ਤੇ ਆਪਾਂ ਇਹ ਵੀ ਉੱਤੇ ਢੇਰੀ ਕਰਤਾ ਤੇ ਸਾਰੇ ਪੱਠੇ ਦਿੱਤੇ ਆ ਰਲਾ ਖੁਰਲੀ ਦੇ ਵਿੱਚ। ਪੱਠੇ ਸੀਗੇ ਜ਼ਿਆਦੇ, ਆਪਾਂ ਫਿਰ ਵੀ ਇੰਨੇ ਰੱਖ ਲਏ, ਕੱਲ੍ਹ ਨੂੰ ਕੰਮ ਆ ਜਾਣਗੇ। ਬਾਹਲਾ ਨਹੀਂ ਪੱਠਾ ਪਸ਼ੂ ਨੂੰ ਪਾਉਣਾ ਚਾਹੀਦਾ, ਕਹਿ ਦਿੰਦੇ ਆ। ਤੇ ਹੁਣ ਆਪਾਂ ਇੰਨੇ ਕੁ ਰੱਖ ਲਏ ਪੱਠੇ, ਕੱਲ੍ਹ ਨੂੰ ਪੈ ਜਾਣਗੇ, ਸੁਬਾਹ ਨਹੀਂ ਹੋਇਆ ਤਾਂ। ਤੇ ਆਪਾਂ ਛਿੱਟਾ ਦੇ ਲਿਆ ਤੇ ਹੁਣ ਲਗਾਈਏ ਜੋਤ। ਤੇ ਬਾਹਰ ਆਪਾਂ ਭੇੜ ਦਿੰਨੇ, ਲਾਉਂਦੇ ਨਹੀਂ ਕਿਉਂਕਿ ਡਾਕਟਰ ਸੱਦਿਆ। ਆਪਣੀ ਝੋਟੀ ਦੇ ਗੰਢ ਜਿਹੀ ਹੋ ਗਈ ਸੀਗੀ ਰਾਤ, ਮੈਂ ਤਾਂ ਕਿਹਾ ਕਿਤੇ ਭੂੰਡ ਵਗੈਰਾ ਲੜ ਗਿਆ, ਪਰ ਉਹ ਹੁਣ ਉਹਦੇ ਹੋਰ ਵਿਚਾਰੀ ਦੇ ਗੰਢਾਂ ਹੋ ਗਈਆਂ, ਸੇਲੀ ਤੇ ਹੋ ਗਈ ਇੱਕ। ਆ ਜਾਓ ਦਿਖਾਈਏ ਤੁਹਾਨੂੰ। ਇੱਕ ਤਾਂ ਵਿਚਾਰੀ ਦੇ ਆਵੇ ਇੱਥੇ ਹੋ ਗਈ, ਇੱਧਰ ਕਰ। ਦੋ ਇੱਥੇ ਹੋ ਗਈਆਂ, ਇੱਕ ਆਹ ਹੋ ਗਈ। ਇੱਧਰ ਕਰ, ਇੱਧਰ ਕਰ। ਐਂ ਗੰਢਾਂ ਹੋ ਗਈਆਂ ਇਹਦੇ ਤੇ ਅੱਖ ਤੇ ਹੋਈ ਪਈ ਵਿਚਾਰੀ ਦੇ ਇੱਕ। ਚਲੋ ਜੀ, ਆਪਾਂ ਸਬਜ਼ੀ ਕੱਟ ਕੇ ਆਪਾਂ ਸਬਜ਼ੀ ਬਣਾਉਣੀ ਆ ਭਿੰਡੀਆਂ ਦੀ, ਧੋ ਕੇ ਰੱਖ। ਲਓ ਜੀ, ਸ਼ਾਮ ਦਾ ਟਾਈਮ ਹੋਇਆ ਤੇ ਆਪਾਂ ਜਗਾ ਦਈਏ ਲਾਈਟ। ਤੇ ਇੱਧਰ ਕਰਦੇ ਹਾਂ ਆਪਾਂ ਰਸੋਈ ਦੇ ਵਿੱਚ ਕੰਮ। ਆਪਣੇ ਖੇਤੋਂ ਭਾਂਡੇ ਆਏ, ਇਹਨਾਂ ਨੂੰ ਆਪਾਂ ਟਿਫਨ ਵਗੈਰਾ ਇਕੱਠੇ ਕਰਕੇ ਰੱਖ ਦਈਏ ਤੇ ਸਬਜ਼ੀ ਲਈਏ ਕੱਟ। ਤੇ ਇੱਧਰ ਦੁੱਧ ਤੋਂ ਮਲਾਈ ਲਾਹ ਕੇ ਦੁੱਧ ਨੂੰ ਸਾਂਭ ਲਈਏ। ਜੋਤ ਦਿੱਤੀ ਆਪਾਂ ਲਾ। ਧੰਨ ਬਾਬਾ ਦੀਪ ਸਿੰਘ ਸੱਚੇ ਪਾਤਸ਼ਾਹ, ਤੇਰਾ ਹੀ ਆਸਰਾ, ਸ਼ਾਬਾਸ਼ ਤੇਰੀ। ਚਲੋ ਜੀ, ਆਪਾਂ ਕੱਟ ਕੇ ਸਬਜ਼ੀ, ਥੋੜ੍ਹੀ ਦੇਰ ਬਾਅਦ ਗੱਲ ਕਰਦੇ ਹਾਂ। ਲਓ ਜੀ, ਸਬਜ਼ੀ ਆਪਾਂ ਲਈ ਆ ਕੱਟ ਤੇ ਇੱਧਰ ਆ ਥੋੜ੍ਹੇ ਜਿਹੇ ਟਿੰਡੋ ਲੱਥੇ ਆ ਤੇ ਥੋੜ੍ਹੇ ਜਿਹੇ ਹੋਰ ਲੱਥ ਜਾਣਗੇ, ਫਿਰ ਆਪਣਾ ਡੰਗ ਹੋ ਜਾਊਗਾ। ਤੇ ਇਹ ਆਪਾਂ ਬਣਾਵਾਂਗੇ ਬਿਨਾਂ ਗੰਢਿਆਂ ਤੋਂ ਸਬਜ਼ੀ। ਤੇ ਇੱਧਰ ਆਪਾਂ ਦੇਗ ਬਣਾਈ ਸੀ ਦੁਪਹਿਰੇ, ਖੇਤ ਗਈ ਸੀ ਤੇ ਉਹਦੇ 'ਚੋਂ ਬਚਿਆ ਘਿਓ ਆ ਤੇ ਆਪਾਂ ਇਹਦੇ ਵਿੱਚ ਹੋਰ ਘਿਓ ਪਾ ਕੇ ਇਸੇ 'ਚ ਭਿੰਡੀਆਂ ਬਣਾ ਲਾਂਗੇ।
ਲਓ ਜੀ, ਆਪਾਂ ਇਹਦੇ ਵਿੱਚ ਪਾ ਕੇ ਧਰਤਾ। ਇੱਧਰ ਸਬਜ਼ੀ ਬਣਦੀ ਤੇ ਦੂਜੇ ਪਾਸੇ ਆਪਾਂ ਗੁੰਨਦੇ ਆ ਆਟਾ। ਆਪਾਂ ਨਾਲ ਦੀ ਨਾਲ ਹੁਣੇ ਕੰਮ ਕਰ ਲੈਣਾ। ਪਤਾ ਨਹੀਂ ਮੈਨੂੰ ਕਹਿ ਦਿੰਦੇ ਆ ਤੂੰ ਪਹਿਲਾਂ ਸਬਜ਼ੀ ਬਣਾਇਆ ਕਰ, ਮੇਰਾ ਪਹਿਲਾਂ ਸਬਜ਼ੀ ਬਣਾਉਣ ਨੂੰ ਮਨ ਨਹੀਂ ਕਰਦਾ। ਮੈਨੂੰ ਐਂ ਹੁੰਦਾ ਜਦੋਂ ਸਬਜ਼ੀ ਗਰਮ ਗਰਮ ਬਣੀ ਉਦੋਂ ਨਾਲ ਦੀ ਨਾਲ ਖਾ ਲਓ। ਆਪਾਂ 2 ਮਿੰਟਾਂ ਦੇ ਵਿੱਚ ਗੁੰਨ ਕੇ ਆਟਾ ਤੇ ਲਾ ਦਿੰਦੇ ਆ ਰੋਟੀਆਂ ਤੇ ਉੱਧਰ ਬਣ ਜਾਂਦੀ ਹੈ ਸਬਜ਼ੀ। ਤੇ ਸਾਂਭ ਕੇ ਦੁੱਧ ਤੇ ਆਪਾਂ ਮਾਂਜ ਕੇ ਭਾਂਡੇ ਵਿਹਲੇ ਜੀ। ਸਬਜ਼ੀ ਆਪਣੀ ਬਣ ਗਈ ਆ ਜੀ। ਹੁਣ ਆਪਾਂ ਲਾਉਣੇ ਆ ਰੋਟੀ ਤੇ 8 ਵੱਜ ਗਏ ਤੇ ਆਪਾਂ 8:30 ਵਜੇ ਨੂੰ ਹੋ ਜਾਂਗੇ ਵਿਹਲੇ। ਚਲੋ ਜੀ, ਅੱਜ ਦੀ ਵੀਡੀਓ ਵਿੱਚ ਹੀ ਇੰਨਾ ਹੀ। ਮਿਲਦੇ ਆ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ। ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ, ਸਬਸਕ੍ਰਾਈਬ ਵੀ ਕਰਿਓ। Thank you for watching.